ਛੇਵੇਂ ਪਾਤਸ਼ਾਹ ਜੀ ਦੀ ਮੰਜੀ ਸਾਹਿਬ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਗੁਰਦੁਆਰਾ ਮੰਜੀ ਸਾਹਿਬ। ਅੱਜ ਤੁਹਾਨੂੰ ਉਰੇ ਦਾ ਸਾਰਾ ਇਤਿਹਾਸ ਦਿਖਾਵਾਂਗੇ। ਇੱਥੇ ਦੇਖੋ ਕਿੰਨੀਆਂ ਗੱਡੀਆਂ ਖੜੀਆਂ ਨੇ, ਟਰੱਕ ਵੀ ਖੜੇ ਨੇ, ਕੰਪੈਨਾਂ ਵੀ ਖੜੀਆਂ ਨੇ। ਇੱਥੇ ਜਿਹੜਾ ਵੀ ਆ ਕੇ ਮੱਥਾ ਟੇਕਦਾ, ਹਰੇਕ ਦੀ ਮੁਰਾਦ ਪੂਰੀ ਹੁੰਦੀ ਆ। ਤੁਹਾਨੂੰ ਦਿਖਾਉਂਦੇ ਆ, ਸਾਰੀ ਹਿਸਟਰੀ ਵੀ ਲਿਖੀ ਹੋਈ ਆ ਅੰਦਰ। ਆਹ ਦੇਖ, ਆਹ ਦੇਖੋ ਬਾਬਾ ਜੀ ਦੇ ਘੋੜੇ ਕਿੰਨੇ ਸੋਹਣੇ ਪਿਆਰੇ ਲੱਗਦੇ ਪਏ ਨੇ, ਦੇਖੋ। ਆਹ ਦੇਖੋ ਟਰੱਕ ਭਰ ਭਰ ਆਉਂਦੇ ਨੇ ਉਰੇ, ਨਵੇਂ ਟਰੱਕ ਸਾਰੇ ਮੱਥਾ ਟੇਕਣ ਆਉਂਦੇ ਨੇ। ਦੇਖੋ ਨਵੇਂ ਟਰੱਕ ਨੇ ਸਾਰੇ। ਆਹ ਕੰਪੈਨ ਨਵੀਂ ਲਈ ਹੋਣੀ ਆ, ਦੇਖੋ ਇਹ ਵੀ ਮੱਥਾ ਟਿਕਾਉਣ ਆਏ ਨੇ। ਦੇਖੋ ਆਹ ਦੇਖੋ ਪਾਰਕ ਦਾ, ਫੁੱਲਾਂ ਦਾ, ਬੂਟਿਆਂ ਦਾ ਕਿੰਨਾ ਸੋਹਣਾ ਖੰਡਾ ਸਾਹਿਬ ਬਣਾਇਆ ਹੋਇਆ। ਇਹ ਹੈ ਗੁਰਦੁਆਰਾ ਮੰਜੀ ਸਾਹਿਬ। ਆ ਇੱਧਰ ਲੰਗਰ ਹਾਲ ਆ, ਉਹ ਵੀ ਤੁਹਾਨੂੰ ਲੈ ਕੇ ਜਾਵਾਂਗੇ ਆਪਾਂ ਅੰਦਰ। ਸਾਰਾ ਗੁਰਦੁਆਰਾ ਦਿਖਾਵਾਂਗੇ ਤੁਹਾਨੂੰ ਅੱਜ। ਇੱਧਰ ਹੈਗਾ ਜੋੜਾ, ਇੱਧਰ ਹੈਗਾ ਜੀ ਜੋੜਾ ਘਰ। ਆਹ ਦੇਖੋ। ਹੁਣ ਆਪਾਂ ਲੈਣਾ ਕੜਾਹ ਪ੍ਰਸ਼ਾਦ, ਇੱਥੋਂ ਮਿਲੂਗਾ ਕੜਾਹ ਪ੍ਰਸ਼ਾਦ। ਲੋ ਜੀ, ਆਪਾਂ ਲੈ ਲਈ ਕੜਾਹ ਪ੍ਰਸ਼ਾਦ। ਹੁਣ ਹੁਣ ਟੇਕਾਂਗੇ ਮੱਥਾ ਜਾ ਕੇ, ਤੁਹਾਨੂੰ ਵੀ ਦਿਖਾਉਂਦੇ ਆ ਦਰਸ਼ਨ।
ਨਾਨਕ ਐਸਾ ਵਿਰਲਾ ਕੋਈ। ਵਾਹਿਗੁਰੂ
ਲੋ ਜੀ, ਆਹ ਪੜੋ ਹੁਕਮਨਾਮਾ ਸਾਹਿਬ।
ਵਾਹਿਗੁਰੂ। ਨਾਨਕ ਮੋਤੀ ਰੂਪ ਮਾਲਿਆਨ ਲੋ ਪਾਵਨ ਚਵਰੋ ਕਰੇ। ਸਗਲ ਪੰਜਰਾਏ ਪੁਰੰਤ ਜੋਤੀ ਕੈਸੀ ਆਰਤੀ ਹੋਏ ਪਾਵ ਖੰਡ।
ਇਹ ਬਾਬਾ ਛੇਵੇਂ ਪਾਤਸ਼ਾਹ ਜੀ ਦੀ ਮੰਜੀ ਸਾਹਿਬ।
ਆਹ ਲੰਗਰ ਆਹ ਲੰਗਰ ਹਾਲ ਹੈ ਜੀ ਸਾਰਾ। ਉਰੇ ਚੌਵੀ ਘੰਟੇ ਲੰਗਰ ਚੱਲਦਾ, ਚੌਵੀ ਘੰਟੇ, ਜਦ ਮਰਜ਼ੀ ਆ ਕੇ ਲੰਗਰ ਛਕੋ। ਚਾਹ ਲੰਗਰ ਚੌਵੀ ਘੰਟੇ ਚੱਲਦਾ।
ਕਰ ਕਿਰਪਾ ਕਿਰਪਾਲ।
ਹੁਣ ਆਪਾਂ ਦਿਖਾਵਾਂਗੇ ਉਰੇ ਦਾ ਇਤਿਹਾਸ ਲਿਖਿਆ ਹੋਇਆ ਤੁਹਾਨੂੰ। ਪਾਉਜ ਕਰਕੇ ਦੇਖ ਲਿਓ ਸਾਰੇ, ਪੜ੍ਹ ਲਿਓ, ਦਿਖਾਉਂਦੇ ਆ ਤੁਹਾਨੂੰ। ਲਓ ਦੇਖੋ, ਉਰੇ ਦਾ ਇਤਿਹਾਸ ਲਿਖਿਆ ਹੋਇਆ ਸਾਰਾ, ਪਾਉਜ ਕਰਕੇ ਪੜ੍ਹ ਲਿਓ ਸਾਰੇ। ਚਲੋ ਠੀਕ ਆ ਜੀ, ਸ਼ੇਅਰ ਸਬਸਕ੍ਰਾਈਬ ਲਾਈਕ ਜ਼ਰੂਰ ਕਰੋ ਜੀ। ਮਿਹਨਤ ਲੱਗਦੀ ਹੈ ਬਹੁਤ ਵੀਡੀਓ ਬਣਾਉਣ ਨੂੰ, ਸਾਰੇ ਜਾਣੇ ਸਪੋਰਟ ਕਰੋ। ਆਪਾਂ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਕੋਲ। ਸ਼ੇਅਰ ਸਬਸਕ੍ਰਾਈਬ ਲਾਈਕ ਜ਼ਰੂਰ ਕਰੋ ਜੀ। ਓਕੇ ਜੀ।